ਬੀਤੇ ਦਿਨ ਰਾਜਪੁਰਾ ਦੇ ਜਾਇੰਟਸ ਭਵਨ ਦੇ ਵਿੱਚ ਜਾਇੰਟਸ ਵੈਲਫੇਅਰ ਫਾਊਂਡੇਸ਼ਨ ਦੇ ਵੱਲੋਂ ਚੌਂਤੀਵੀਂ ਇੰਸਟਾਲੇਸ਼ਨ ਸੈਰਾਮਨੀ ਦਾ ਆਯੋਜਨ ਬੜੇ ਹੀ ਸ਼ਾਨਦਾਰ ਢੰਗ ਦੇ ਨਾਲ ਕੀਤਾ ਗਿਆ। ਇਸ ਸਮਾਰੋਹ ਦੀ ਪ੍ਰਧਾਨਗੀ ਨਵੇਂ ਬਣੇ ਪ੍ਰਧਾਨ ਦਿਨੇਸ਼ ਮਹਿਤਾ ਦੇ ਵੱਲੋਂ ਕੀਤੀ ਗਈ, ਜਦੋਂ ਕਿ ਸਮਾਰੋਹ ਦੀ ਅਗਵਾਈ ਚੇਅਰਮੈਨ ਅਸ਼ਵਨੀ ਵਰਮਾ ਵੱਲੋਂ ਕੀਤੀ ਗਈ। ਇਸ ਮੌਕੇ ਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਮੁੱਖ ਮਹਿਮਾਨ ਦੇ ਤੌਰ ਤੇ ਅਤੇ ਉਹਨਾਂ ਦੇ ਪਤੀ ਅਜੇ ਮਿੱਤਲ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸ਼ਾਮਿਲ ਹੋਏ। ਜਦੋਂ ਵਿਧਾਇਕਾ ਜਾਇੰਟਸ ਭਵਨ ਪਹੁੰਚੀ ਹੈ ਤਾਂ ਮੈਂਬਰਾਂ ਵੱਲੋਂ ਉਹਨਾਂ ਦਾ ਤੇ ਉਹਨਾਂ ਦੇ ਪਤੀ ਦਾ ਫੁੱਲਾਂ ਦੇ ਗੁਲਦਸਤੇ ਦੇ ਕੇ ਗਰਮਜੋਸ਼ੀ ਦੇ ਨਾਲ ਨਿੱਘਾ ਸਵਾਗਤ ਕੀਤਾ ਗਿਆ। ਸੈਰਾਮਨੀ ਦੀ ਸ਼ੁਰੂਆਤ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਦੀਪ ਪ੍ਰਜਵਲਿਤ ਕਰਕੇ ਕੀਤੀ ਗਈ। ਇਸ ਮੌਕੇ ਉਹਨਾਂ ਨੇ ਜਾਇੰਟਸ ਭਵਨ ਦੇ ਵਿੱਚ ਲਗਾਏ ਗਏ ਸੋਲਰ ਸਿਸਟਮ ਅਤੇ ਨਵੇਂ ਜਨਰੇਟਰ ਸੈੱਟ ਦਾ ਆਪਣੇ ਕਰ ਕਮਲਾਂ ਦੇ ਨਾਲ ਉਦਘਾਟਨ ਕੀਤਾ ਗਿਆ। ਇਸੇ ਦੌਰਾਨ ਵਿਧਾਇਕਾ ਨੇ ਨਵੇਂ ਪ੍ਰਧਾਨ ਦਿਨੇਸ਼ ਮਹਿਤਾ ਨੂੰ ਉਹਨਾਂ ਦੇ ਚੁਣਾਅ ਦੀ ਵਧਾਈ ਦਿੱਤੀ, ਕੁਰਸੀ ਤੇ ਬਿਠਾ ਕੇ ਸਨਮਾਨਿਤ ਕੀਤਾ। ਉਹਨਾਂ ਨੇ ਜਾਇੰਟਸ ਵੈਲਫੇਅਰ ਫਾਊਂਡੇਸ਼ਨ ਦੇ ਵੱਲੋਂ ਕੀਤੇ ਜਾ ਰਹੇ ਸਮਾਜਿਕ ਕੰਮਾਂ ਦੀ ਖੂਬ ਪ੍ਰਸ਼ੰਸਾ ਕੀਤੀ। ਇਸ ਮੌਕੇ ਜਾਇੰਟਸ ਵੈਲਫੇਅਰ ਫਾਊਂਡੇਸ਼ਨ ਦੇ ਮੈਂਬਰਾਂ ਵੱਲੋਂ ਵਿਧਾਇਕਾ ਮੈਡਮ ਨੀਨਾ ਮਿੱਤਲ, ਉਹਨਾਂ ਦੇ ਪਤੀ ਅਜੇ ਮਿੱਤਲ, ਡੀਐਸਪੀ ਮਨਜੀਤ ਸਿੰਘ, ਸਿਟੀ ਐਸਐਚਓ ਕਿਰਪਾਲ ਸਿੰਘ ਮੋਹੀ ਤੇ ਕਸਤੂਰਬਾ ਚੌਂਕੀ ਇੰਚਾਰਜ ਨਿਸ਼ਾਨ ਸਿੰਘ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਜਾਇੰਟਸ ਵੈਲਫੇਅਰ ਫਾਊਂਡੇਸ਼ਨ ਸਮਾਜਿਕ ਸੇਵਾ ਦਾ ਪ੍ਰਤੀਕ ਹੈ ਤੇ ਮੈਂ ਉਮੀਦ ਕਰਦੀ ਹਾਂ ਕਿ ਇਹ ਟੀਮ ਅਗਲੇ ਸਮੇਂ ਦੇ ਵਿੱਚ ਵੀ ਰਾਜਪੁਰਾ ਦੀ ਭਲਾਈ ਦੇ ਲਈ ਅਜਿਹੇ ਕੰਮ ਕਰਦੀ ਰਹੇਗੀ। ਸਮਾਰੋਹ ਦੇ ਵਿੱਚ ਜਾਇੰਟਸ ਮੈਂਬਰਾਂ ਦੇ ਵੱਲੋਂ ਵਧੀਆ ਕੰਮ ਕਰਨ ਵਾਲੇ ਮੈਂਬਰਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਪੂਰਾ ਪ੍ਰੋਗਰਾਮ ਖੁਸ਼ਹਾਲੀ, ਏਕਤਾ ਤੇ ਸਮਾਜਿਕ ਜ਼ਿੰਮੇਵਾਰੀ ਦਾ ਸੁਨੇਹਾ ਦੇ ਕੇ ਸਮਾਪਤ ਹੋਇਆ। ਇਸ ਮੌਕੇ ਤੇ ਵਿਧਾਇਕਾ ਨੀਨਾ ਮਿੱਤਲ ਨੇ ਕੀ ਕੁਝ ਕਿਹਾ, ਸੁਣਦੇ ਹਾਂ।
ਅੱਜ ਜੈਂਟਸ ਕਲੱਬ ਦੀ ਇੰਸਟਾਲੇਸ਼ਨ ਸੈਰੇਮਨੀ ਹੈ, ਉਸ ਲਈ ਮੈਂ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ। ਜਿਵੇਂ ਤੁਹਾਨੂੰ ਪਤਾ ਹੈ ਕਿ ਮਹਿਤਾ ਜੀ ਨੇ ਆਪਣੀ ਟਰਮ ਪੂਰੀ ਕੀਤੀ ਹੈ, ਤਾਂ ਇਸ ਇਸ ਟਰਮ 'ਚ ਮਹਿਤਾ ਜੀ ਨੇ ਇਸ ਟਰਮ 'ਚ ਜੋ ਮਹਿਤਾ ਜੀ ਨੇ ਕੰਮ ਕੀਤੇ ਆ, ਉਹ ਕਾਬਿਲੇ ਤਾਰੀਫ ਹੈ। ਔਰ ਜਿੰਨੇ ਵੀ ਪ੍ਰੋਜੈਕਟ ਇੱਥੇ ਚੱਲ ਲਗਾਏ ਨੇ ਇਹਨਾਂ ਦੀ ਟਰਮ 'ਚ, ਉਹ ਇੱਕ ਜਿਵੇਂ ਆਪਾਂ ਕਹਿੰਦੇ ਹਾਂ ਸਮਾਜ ਸੇਵੀ ਔਰ ਲੋਕਾਂ ਦੀ ਸੇਵਾ ਕਰਨ ਵਾਲੇ ਇੱਦਾਂ ਦੇ ਕੰਮ ਕੀਤੇ ਹੈ। ਇਹਨਾਂ ਨੇ ਸਾਬਿਤ ਕਰਤਾ ਕਿ ਜਿਹੜੇ ਕਲੱਬ ਹੈ, ਉਹ ਸਿਰਫ ਇੰਜੋਇਮੈਂਟ ਲਈ ਨਹੀਂ ਹੈ, ਲੋਕਾਂ ਦੀ ਸੇਵਾ ਕਰਨ ਲਈ ਹੈ, ਸੋਸ਼ਲ ਕੰਮ ਕਰਨ ਲਈ ਹੈ। ਤਾਂ ਇਸ ਲਈ ਮੈਂ ਅੱਜ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ ਦੇ ਰਹੀ ਹਾਂ। ਅਤੇ ਹੁਣ ਨਵੀਂ ਜ਼ਿੰਮੇਵਾਰੀ ਰਕੇਸ਼ ਜੀ ਨੂੰ ਮਿਲੀ ਹੈ, ਔਰ ਰਕੇਸ਼ ਜੀ ਨੂੰ ਤਾਂ ਤੁਸੀਂ ਜਾਣਦੇ ਹੀ ਹੋ ਕਿ ਨਿਰੰਕਾਰੀ ਮਿਸ਼ਨ ਨਾਲ ਵੀ ਜੁੜੇ ਹੋਏ ਨੇ ਔਰ ਬਹੁਤ ਅੱਛਾ ਮੈਸੇਜ ਪਬਲਿਕ ਤੱਕ ਦਿੰਦੇ ਨੇ। ਔਰ ਸਾਨੂੰ ਪੂਰੀ ਉਮੀਦ ਹੈ, ਉਮੀਦ ਕੀ, ਸਾਨੂੰ ਪਤਾ ਹੈ ਸਭ ਨੂੰ ਕਿ ਰਕੇਸ਼ ਜੀ ਵੀ ਆਪਣੀ ਟਰਮ 'ਚ ਬਹੁਤ ਅੱਛਾ ਕੰਮ ਕਰਨਗੇ ਔਰ ਇਸ ਕਲੱਬ ਦੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨਗੇ।
आज मुझे इस क्लब के लिए सेवा करने का ऑथराइज जो मौका मिला है, उसके लिए सारे क्लब मेंबरों का बहुत बहुत धन्यवाद। साथ में special thanks for madam Neena Mittal ji, M L A Rajpura, इनका बहुत बहुत धन्यवाद इस मौके पे आने पे और हमें आशीर्वाद देने के लिए।
ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ ਵੀ ਪ੍ਰੋਜੈਕਟ ਤੁਹਾਡੇ ਵੱਲੋਂ ਕੀਤੇ ਗਏ ਹੈ ਔਰ ਆਉਣ ਵਾਲੇ ਦਿਨਾਂ 'ਚ ਹੋਰ ਕੋਈ ਨਵੇਂ ਪ੍ਰੋਜੈਕਟ ਸਰ?
देखो, ऐसा है, इंसान का जो जन्म होता है ना, वो होता ही इसलिए कि लोग आते हैं, चले जाते हैं, लेकिन जीवन में कुछ ऐसा करके जाओ जो लोग याद करें, दुनिया याद करे। तो उसी उद्देश्य से हम लोग चले हैं पहले दिन से ही। और जायंट्स क्लब का आज ये ये चौंतीसवां जो इंस्टॉलेशन समारोह है, इसके अंदर हर प्रधान ने आके अपने लिए, समाज के लिए मतलब बढ़ चढ़ के काम किया है। तो उसी कड़ी में हम लोगों ने जो जो हमें आज समाज के अंदर जो नीडी लोग दिखाई दिए, अपने खुद ग्रुप मेंबर्स के लिए, इवन हमारी बिल्डिंग के लिए हमें जो जो चीज़ की ज़रूरत थी, हम सोचते थे आज ग्रीन एनर्जी की बहुत ज़रूरत है। फिर हमने सबसे पहले यहाँ पर सोलर पावर प्रोजेक्ट लगाया। उसका परिणाम सामने है कि हमारा जो बिजली का बिल है काफ़ी हद तक कम हो गया। फिर मेंबरों की सुविधा के लिए पावर जनरेटर लगाया गया, फर्नीचर सारा रेनोवेट किया गया, पूरी क्लब को पेंट्स, ग्रीनरी जो कि आपके सामने आपको दिख रही है, मतलब एक उन्नीस सौ बानवे का हमारा एक क्लब बना हुआ है। तो आज इसकी में ज़रूरत थी कि आज इसको नया लुक दिया जाए, तो जिस हिसाब से काम हुए तो वो सब आपके सामने।
ਰਾਜਪੁਰਾ ਦਾ ਇਹ ਕਲੱਬ ਜਾਇੰਟਸ ਵੈਲਫੇਅਰ ਫਾਊਂਡੇਸ਼ਨ ਜਦ ਤੋਂ ਇਹ ਹੋਂਦ 'ਚ ਆਇਆ, ਤਦ ਤੋਂ ਹੀ ਇਹ ਸਮਾਜ ਦੀ ਸੇਵਾ 'ਚ ਲੱਗਿਆ ਹੈ। ਹਰ ਜ਼ਰੂਰਤਮੰਦ ਦੀ ਜ਼ਰੂਰਤ ਨੂੰ ਪੂਰਾ ਕਰਨ ਦਾ ਪ੍ਰਯਾਸ ਕੀਤਾ ਜਾਂਦਾ। ਹਰ ਉਸ ਇਨਸਾਨ ਵਾਸਤੇ ਇਹ ਕਲੱਬ ਹੈ, ਇਹ ਸਾਡੀ ਸੰਸਥਾ ਹੈ। ਇਹ ਐਸੇ ਲੋਕਾਂ ਦੀ ਸੰਸਥਾ ਹੈ ਜਿਹੜੇ ਕਿ ਦਿਲੋਂ ਸ਼ਹਿਰ ਵਾਸੀਆਂ ਦੇ ਨਾਲ ਪਿਆਰ ਕਰਦੇ ਆ ਔਰ ਉਹਨਾਂ ਜ਼ਰੂਰਤਮੰਦਾਂ ਦੀ ਮਦਦ ਦੇ ਲਈ ਹਰ ਵਕਤ ਤਿਆਰ ਰਹਿੰਦੇ ਆ। ਪਰਮਾਤਮਾ ਨੇ ਐਸੇ ਐਸੀ ਸਮਰੱਥਾ ਇਸ ਕਲੱਬ ਦੇ ਮੈਂਬਰਾਂ ਨੂੰ ਦਿੱਤੀ ਹੈ, ਕਿਸੇ ਦਾ ਵੀ ਕੋਈ ਦੁੱਖ ਤਕਲੀਫ ਇਹ ਸਹਿ ਨਹੀਂ ਸਕਦੇ। ਇਹ ਆਪ ਅੱਗੇ ਹੋ ਕੇ ਉਹਨਾਂ ਦੀ ਹੈਲਪ ਦੇ ਲਈ ਜਾਂਦੇ ਨੇ। ਬਲਕਿ ਮਹਿਤਾ ਜੀ ਦੀ ਜਿਵੇਂ ਗੱਲ ਚੱਲ ਰਹੀ ਸੀ, ਇਹਨਾਂ ਨੇ ਵੀ ਜਾ ਜਾ ਕੇ ਕੋਸ਼ਿਸ਼ ਕੀਤੀ ਕਿ ਕਿਉਂ ਨਾ ਹਰ ਉਸ ਇਨਸਾਨ ਤੱਕ ਪਹੁੰਚਿਆ ਜਾਏ ਜਿਹਨੂੰ ਜ਼ਰੂਰਤ ਹੈ। ਔਰ ਇਸ ਕਲੱਬ ਦਾ ਸ਼ੁਰੂ ਤੋਂ ਹੀ ਇਹ ਆਦੇ- ਅ, ਉਦੇਸ਼ ਰਿਹਾ ਕਿ ਜ਼ਰੂਰਤਮੰਦਾਂ ਦੀ ਸਹਾਇਤਾ। ਪਿੱਛੇ ਸਾਡੇ ਪਹੂਜਾ ਸਾਹਿਬ ਦੇ ਟਰਨ ਟਰਨ ਦੇ ਵਿੱਚ ਵੀ ਉਹਨਾਂ ਨੇ ਵੀ ਸਿਲਾਈ ਮਸ਼ੀਨਾਂ ਦੇ ਕੇ ਔਰ ਐਸੇ ਬਹੁਤ ਸਾਰੀਆਂ ਲੜਕੀਆਂ, ਔਰਤਾਂ ਨੂੰ ਇੱਕ ਆਪਣੇ ਪੈਰਾਂ ਸਿਰ ਖੜਾ ਹੋਣ ਦੀ ਉਹਨਾਂ ਨੂੰ ਤਾਕਤ ਬਖਸ਼ੀ, ਉਹਨਾਂ ਨੂੰ ਐਸਾ ਇੱਥੇ ਟ੍ਰੇਨ ਕੀਤਾ ਗਿਆ। ਗਗਨ ਖੁਰਾਨਾ ਜੀ ਨੇ ਵੀ ਬਹੁਤ ਮਿਹਨਤ ਕੀਤੀ ਔਰ ਇਹ ਫਿਊਚਰ 'ਚ ਵੀ ਇਸ ਤੋਂ ਵੱਧ ਕੇ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਆਪ ਸਾਰਿਆਂ ਦੇ ਸਹਿਯੋਗ ਨਾਲ।
सबसे पहले तो मैं अपने प्रधान दिनेश मेहता जी को बहुत बहुत मुबारकें देता हूँ। चलो, साल तो इनका जनवरी में शुरू हो गया था, पर इनको ये था कि पहले सबसे पहले मैं अपने क्लब के लिए कोई काम करूँगा, उसके बाद मैं ओथ लूँगा। चलो, सबसे पहले तो हम इनको मुबारकें देते हैं। खैर, इन्होंने क्लब में बहुत अच्छे अच्छे काम किए हैं, ये आपने सब ने कर ही लिया है, सुन ही लिया है कि भी क्या क्या इन्होंने। खैर, इन्होंने अपनी मेहनत से ज़्यादा अपने बढ़ चढ़ के काम किया। मैं इनको बहुत बहुत शुभकामनाएं देता हूँ।
News eighty nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।